ਰੀਤ, ਘੋੜ ਸਵਾਰੀ ਕਰਦੇ ਸੀ, ਡਰ ਨਹੀਂ ਲੱਗਦਾ?
ਨਹੀਂ, ਮੈਨੂੰ ਡਰ ਨਹੀਂ ਲੱਗਦਾ। ਪਹਿਲਾਂ ਜਦੋਂ ਆਈ ਸੀ ਉਦੋਂ ਲੱਗਦਾ ਸੀ, ਹੁਣ ਨਹੀਂ ਲੱਗਦਾ।
ਕਿੰਨਾ ਕੁ ਸਮਾਂ ਹੋ ਗਿਆ ਘੋੜ ਸਵਾਰੀ ਕਰਦੇ ਨੂੰ?
ਮੈਨੂੰ ਛੇ ਮਹੀਨੇ ਹੋ ਗਏ।
ਸ਼ੌਂਕ ਕਿਵੇਂ ਪਿਆ ਕਿ ਸ਼ੋ- ਘ- ਘਰ ਦੇ ਵਿੱਚ ਘੋੜੇ ਰੱਖੇ ਹੋਏ ਨੇ?
ਨਹੀਂ, ਘਰੇ ਨਹੀਂ, ਮੇਰੇ ਮਾਮੂ ਜੀ ਕੋਲ ਹੀ ਹੈ ਘੋੜੇ। ਮੈਂ ਜੂਨ ਦੀਆਂ ਛੁੱਟੀਆਂ 'ਚ ਆਈ ਸੀ ਆਪਦੇ ਨਾਨਕੇ।
ਹੂੰ।
ਉਦੋਂ ਮੈਨੂੰ ਪਹਿਲਾਂ ਤਾਂ ਘੋੜਿਆਂ ਤੋਂ ਡਰ ਲੱਗਦਾ ਸੀ, ਹੌਲੀ ਹੌਲੀ ਇਹਨਾਂ ਨਾਲ ਫਿਰ ਮੋਹ ਪੈ ਕੇ ਫਿਰ ਇਹਨਾਂ ਕੋਲ ਹੀ ਰਹਿਣ ਲੱਗ ਗਈ। ਘੋੜੇ ਦੇ ਜਦੋਂ ਕੰਨ ਪਿੱਛੇ ਨੂੰ ਸਿੱਟਦਾ ਉਦੋਂ ਲੱਤ ਵੀ ਮਾਰ ਸਕਦਾ, ਦੰਦੀ ਵੀ ਵੱਢ ਸਕਦਾ। ਜਦੋਂ ਘੋੜੇ ਦੇ ਕੰਨ ਅੱਗੇ ਨੂੰ ਉਦੋਂ ਕੁਛ ਨਹੀਂ ਕਹਿੰਦਾ ਉਹਨੂੰ, ਚਾਹੇ ਕੁਛ ਮਰਜ਼ੀ ਕਰੀ ਜਾਓ।
ਕਿ ਜਿਹੜੇ ਘੋੜੇ ਨੇ ਉਹਨਾਂ ਚੋਂ ਕਿਹੜੇ ਦੀ ਜਿਹੜੀ ਘੋੜਸਵਾਰੀ ਜ਼ਿਆਦਾ ਕਰਨਾ ਪਸੰਦ ਹੈ?
ਸਰਤਾਜ ਤੇ ਜ਼ਿਆਦਾ ਕਰਦੀ ਉਹ ਉਹਦੀ ਨਸਲ ਹੈ ਮਾਰਵਾੜੀ।
ਮੁਕਤਸਰ ਮਾਘੀ ਦੇ ਮੇਲੇ ਤੇ ਮੌਜੂਦ ਹਾਂ, ਜਿੱਥੇ ਘੋੜਿਆਂ ਦੇ ਸਟੱਡ ਫਾਰਮਾਂ ਦੇ ਮੇਲੇ ਹੁੰਦੇ ਨੇ, ਪਰ ਇੱਕ ਅਸੀਂ ਵੱਖਰੀ ਤਸਵੀਰ ਦੇਖੀ ਜਿਸ ਦੇ ਵਿੱਚ ਇੱਕ ਛੋਟੀ ਬੱਚੀ ਘੋੜਸਵਾਰੀ ਕਰ ਰਹੀ ਸੀ। ਹਾਲਾਂਕਿ ਬਹੁਤ ਸਾਰੇ ਲੋਕ ਇਸ ਨੂੰ ਦੇਖ ਕੇ ਜਿਹੜਾ ਆਕਰਸ਼ਿਤ ਹੋ ਰਹੇ ਸੀ, ਹੈਰਾਨ ਹੋ ਰਹੇ ਸੀ ਕਿ ਇੰਨੀ ਛੋਟੀ ਉਮਰ ਦੇ ਬੱਚੀ ਜਿਹੜੀ ਬੱਚੀ ਆ ਘੋੜਸਵਾਰੀ ਕਰਦੀ ਨਜ਼ਰ ਆਈ। ਇਸ ਦਾ ਨਾਮ ਰੀਤ ਆ। ਪੂਰੀ ਗੱਲਬਾਤ ਕਰਾਂਗੇ। ਰੀਤ, ਘੋੜਸਵਾਰੀ ਕਰਦੇ ਸੀ, ਡਰ ਨਹੀਂ ਲੱਗਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਮੈਨੂੰ ਡਰ ਨਹੀਂ ਲੱਗਦਾ। ਪਹਿਲਾਂ ਜਦੋਂ ਆਈ ਸੀ ਉਦੋਂ ਲੱਗਦਾ ਸੀ, ਹੁਣ ਨਹੀਂ ਲੱਗਦਾ।
ਕਿੰਨਾ ਕੁ ਸਮਾਂ ਹੋ ਗਿਆ ਘੋੜਸਵਾਰੀ ਕਰਦੇ ਨੂੰ?
ਮੈਨੂੰ ਛੇ ਮਹੀਨੇ ਹੋ ਗਏ।
ਛੇ ਮਹੀਨਿਆਂ ਦੇ ਵਿੱਚ ਹੁਣ ਮੇਲੇ ਦੇ ਵਿੱਚ ਵੀ ਘੋੜਸਵਾਰੀ ਕਰਨ ਲੱਗ ਗਏ, ਇੱਕ ਲੱਖ ਦੀ ਡਰ ਖੁੱਲ ਗਿਆ?
ਹਾਂਜੀ।
ਡਰ ਨਹੀਂ ਲੱਗਦਾ ਘੋੜਸਵਾਰੀ ਕਰਦੇ ਵਕਤ ਜਾਂ ਕਿਸੇ ਤਰੀਕੇ ਦਾ ਕਿ ਘੋੜੇ ਤੋਂ ਗਿਰ ਜਾਓਗੇ ਜਾਂ ਕਿਸੇ ਹੋਰ ਤਰੀਕੇ?
ਨਹੀਂ।
ਸ਼ੌਂਕ ਕਿਵੇਂ ਪਿਆ? ਤੁਸੀਂ ਕਿਹਾ ਕਿ ਛੇ ਕੁ ਮਹੀਨੇ ਦੇ ਵਿੱਚ ਘੋੜਸਵਾਰੀ ਸਿੱਖ ਗਏ। ਕਿੰਨੀ ਕੁ ਉਮਰ ਹੈ ਪਹਿਲਾਂ, ਉਮਰ ਕਿੰਨੀ ਹੈ ਤੁਹਾਡੀ?
ਮੇਰੀ ਅੱਠ ਸਾਲ।
ਅੱਠ ਸਾਲ ਦੀ ਉਮਰ ਦੇ ਵਿੱਚ ਘੋੜਸਵਾਰੀ ਕਰਨ ਲੱਗ ਗਏ।
ਹਾਂਜੀ।
ਇਹ ਤਾਂ ਮਾਪੇ ਨਹੀਂ ਕਹਿੰਦੇ ਕਿ ਪੜ੍ਹਨ ਦੀ ਉਮਰ ਹੈ?
ਹਮ, ਕਹਿੰਦੇ ਨੇ।
ਫਿਰ ਕੀ ਕਹਿੰਦੇ ਹੋ ਅੱਗੋਂ?
ਮੈਂ ਕਿਹਾ ਘੋੜਸਵਾਰੀ ਜ਼ਿਆਦਾ ਇੰਪੋਰਟੈਂਟ ਆ, ਪੜ੍ਹਾਈ ਤਾਂ ਸਾਰੀ ਉਮਰ ਹੀ ਹੋ ਜਾ ਹੋਈ ਜਾਣੀ ਆ।
ਉਹ ਇਹ ਨਹੀਂ ਕਹਿੰਦੇ ਕਿ ਘੋੜਸਵਾਰੀ ਨੂੰ ਤਾਂ ਉਮਰ ਪਈ ਆ, ਫਿਰ ਵੀ ਪਹਿਲਾਂ ਪੜ੍ਹਾਈ ਕਰ ਲਓ?
ਨਹੀਂ।
ਸ਼ੌਂਕ ਕਿਵੇਂ ਪਿਆ ਕਿ ਸ਼ੋ- ਘ- ਘਰ ਦੇ ਵਿੱਚ ਘੋੜੇ ਰੱਖੇ ਹੋਏ ਨੇ?
ਨਹੀਂ, ਘਰੇ ਨਹੀਂ, ਮੇਰੇ ਮਾਮੂ ਜੀ ਕੋਲ ਹੀ ਹੈ ਘੋੜੇ।
ਨਾਨਕੇ ਰੱਖੇ ਹੋਏ ਨੇ ਘੋੜੇ?
ਹਾਂਜੀ। ਮੈਂ ਜੂਨ ਦੀਆਂ ਛੁੱਟੀਆਂ 'ਚ ਆਈ ਸੀ ਆਪਦੇ ਨਾਨਕੇ।
ਹੂੰ।
ਉਦੋਂ ਮੈਨੂੰ ਪਹਿਲਾਂ ਤਾਂ ਘੋੜਿਆਂ ਤੋਂ ਡਰ ਲੱਗਦਾ ਸੀ, ਹੌਲੀ ਹੌਲੀ ਇਹਨਾਂ ਨਾਲ ਫਿਰ ਮੋਹ ਪੈ ਕੇ ਫਿਰ ਇਹਨਾਂ ਕੋਲ ਹੀ ਰਹਿਣ ਲੱਗ ਗਈ।
ਨਾਨਕੇ ਜੂਨ ਦੀਆਂ ਛੁੱਟੀਆਂ ਚ ਆਏ, ਘੋੜਿਆਂ ਨਾਲ ਮੋਹ ਪੈ ਗਿਆ।
ਹਾਂਜੀ।
ਫਿਰ ਇੱਥੇ ਨਾ ਮਾਮੂ ਮਾਮੇ ਨੇ ਘੋੜੇ ਸਵਾਰੀ ਸਿਖਾਈ?
ਹਾਂਜੀ।
ਸਿਰਫ ਮਾਮੂ ਤੋਂ ਹੀ ਸਿੱਖੀ ਜਾ ਕੇ ਤਾਂ ਹੋਰ ਵੀ ਘੋੜ ਸਵਾਰੀ ਦੀ ਫਿਰ ਸਪੈਸ਼ਲ ਟ੍ਰੇਨਿੰਗ ਲਈ?
ਨਹੀਂ, ਮਾਮੂ ਤੋਂ ਹੀ।
ਸਪੈਸ਼ਲ ਟ੍ਰੇਨਿੰਗ ਤਾਂ ਨਹੀਂ ਕਿਤੋਂ ਲਈ?
ਨਹੀਂ, ਕਿਤੇ ਨਹੀਂ ਲਈ।
ਇੱਥੇ ਇਹਨਾਂ ਕੋਲ ਨਾਨਕੇ ਕਿੰਨੇ ਕੁ ਘੋੜੇ ਨੇ?
ਵੀਹ ਘੋੜੇ ਨੇ ਟੋਟਲ।
ਹੂੰ।
ਘੋੜੇ, ਘੋੜੀਆਂ, ਬਛੇਰੇ, ਬਛੇਰੀਆਂ, ਬੱਚੀ ਸਾਰੇ।
ਹੂੰ। ਹੁਣ ਤਾਂ ਜ਼ਿਆਦਾ ਫਿਰ ਜ਼ਿਆਦਾਤਰ ਫਿਰ ਨਾਨਕੇ ਰਹਿਣ ਨੂੰ ਜੀ ਕਰਦਾ ਹੋਊ?
ਹਾਂਜੀ।
ਮਾਪੇ ਕੀ ਕਹਿੰਦੇ ਨੇ ਮਾਂ ਪਿਓ ਕਿ ਪੜ੍ਹਾਈ ਕਰੋ ਕਹਿੰਦੇ ਨਹੀਂ?
ਕਹਿੰਦੇ ਨੇ।
ਫਿਰ ਅੱਗੋਂ ਕੀ ਜਵਾਬ ਹੁੰਦਾ ਰੀਤ ਦਾ?
ਮੈਂ ਕਹਿੰਦੀ ਹਾਂ ਘੋੜੇ ਜ਼ਿਆਦਾ ਇੰਪੋਰਟੈਂਟ ਹੈ ਪੜ੍ਹਾਈ ਨਾਲੋਂ।
ਕਦੇ ਮਾਪਿਆਂ ਨੇ ਗੁੱਸਾ ਗਿਲਾ ਨਹੀਂ ਕੀਤਾ ਕਿ ਪੜ੍ਹਾਈ ਦੇ ਵੱਲ ਘੱਟ ਧਿਆਨ ਆ ਕਿ ਘੋੜਿਆਂ ਵੱਲ ਜ਼ਿਆਦਾ ਆ, ਘੋੜਸਵਾਰੀ ਵੱਲ?
ਨਹੀਂ।
ਕੋਆਪਰੇਟ ਕਰਦੇ ਆ?
ਨਹੀਂ।
ਕੋਆਪਰੇਟ ਵੀ ਨਹੀਂ ਕਰਦੇ? ਕੀ ਕਹਿੰਦੇ ਆ?
ਕਹਿੰਦੇ ਨੇ ਵੀ ਤੂੰ ਪੜ੍ਹ ਲਾ, ਫਿਰ ਬਾਅਦ ਚੋਂ ਕਰ ਲਈ। ਮੈਂ ਕਿ ਨਹੀਂ।
ਹੂੰ। ਤਾਂ ਮਨ ਦੇ ਉੱਪਰ ਲੱਗ ਗਈ ਗੱਲ, ਘੋੜੇ ਘੋੜਸਵਾਰੀ ਕਰਨੀ ਹੈ।
ਹਾਂਜੀ।
ਵੱਡੀ ਹੋ ਕੇ ਕੀ ਬਣਨਾ?
ਘੋੜਸਵਾਰ।
ਛੇ ਮਹੀਨਿਆਂ ਦੇ ਵਿੱਚ ਪੱਕਾ ਕਰ ਲਿਆ ਕਿ ਘੋੜਸਵਾਰੇ ਬਣ ਜਾਣਾ ਹੁਣ?
ਹਾਂਜੀ।
ਇੰਨਾ ਜਿਹੜਾ ਸ਼ੌਂਕ ਪੈ ਗਿਆ ਘੋੜਿਆਂ ਦਾ?
ਹਾਂਜੀ।
ਘੋੜਿਆਂ ਦੇ ਬਾਰੇ ਛੇ ਮਹੀਨਿਆਂ ਦੇ ਵਿੱਚ ਰੀਤ ਕੀ ਕੋਈ ਜਾਣਕਾਰੀ ਆ ਕਿ ਘੋੜਾ ਇਸ ਤਰੀਕੇ ਸੱਟ ਮਾਰਦਾ ਜਾਂ ਗਿਰਨ ਦਾ ਡਰ, ਕੀ ਕੋਈ ਜਾਣਕਾਰੀ ਵੀ ਹਾਸਲ ਕਰ ਲਈ ਉਹ ਛੇ ਮਹੀਨੇ 'ਚ ਬਹੁਤ?
ਹਾਂਜੀ, ਜਿਵੇਂ ਘੋੜੇ ਦੇ ਜਦੋਂ ਕੰਨ ਪਿੱਛੇ ਨੂੰ ਸਿੱਟਦਾ ਉਦੋਂ ਲੱਤ ਵੀ ਮਾਰ ਸਕਦਾ, ਦੰਦੀ ਵੀ ਵੱਢ ਸਕਦਾ। ਜਦੋਂ ਘੋੜੇ ਦੇ ਕੰਨ ਅੱਗੇ ਨੂੰ ਉਦੋਂ ਕੁਛ ਨਹੀਂ ਕਹਿੰਦਾ ਉਹਨੂੰ, ਚਾਹੇ ਕੁਛ ਮਰਜ਼ੀ ਕਰੀ ਜਾਓ। ਬਟ ਇੱਕ ਗੱਲ ਹੈ, ਜੇ ਘੋੜੇ ਨੂੰ ਪਹਿਲਾਂ ਦੇਖਣਾ ਪੈਂਦਾ ਵੀ ਉਹ ਭੈੜਾ ਕਿ ਸਹੀ ਹੈ।
ਹੂੰ।
ਜੇ ਭੈੜਾ ਗਾ ਤਾਂ ਤਾਂ ਮੀਨਸ ਪੂਰਾ ਐਕਟਿਵ ਰਹਿਣਾ ਪੈਂਦਾ, ਉਹ ਕਦੋਂ ਕਦੇ ਵੀ ਕੁਛ ਕੁਛ ਵੀ ਕਰ ਸਕਦਾ।
ਇਹ ਫਿਰ ਕਿਵੇਂ ਪਤਾ ਲੱਗਦਾ ਕਿ ਘੋੜਾ ਸਹੀ ਆ ਜਾਂ ਭੈੜਾ? ਇਹ ਪਤਾ ਲੱਗਿਆ ਕਿ ਨਹੀਂ ਹਲੇ?
ਲੱਗਦਾ।
ਕਿਵੇਂ ਪਤਾ ਲੱਗਦਾ ਫਿਰ?
ਉਹ ਨਾ ਸ਼ੈਤਾਨੀਆਂ ਜਿਹੀਆਂ ਕਰਕੇ ਅੱਗੇ ਨੂੰ ਆਉਂਦਾ ਦੰਦੀ ਵੱਢਣ ਨੂੰ, ਉਵੇਂ ਪਤਾ ਲੱਗ ਜਾਂਦਾ।
ਦੰਦੀ ਵੱਢੀ ਅੱਜ ਤੱਕ ਕਦੇ?
ਨਹੀਂ, ਮੇਰੇ ਨੀ ਵੱਢੀ ਕਦੇ।
ਹੂੰ। ਮਾਮੂ ਨੇ ਸਿਖਾਇਆ ਇਹ?
ਹਾਂਜੀ।
ਮਾਮੂ ਨੇ ਕਿਹਾ ਵੀ ਉਹਨਾਂ ਦੇ ਕਦੇ ਦੰਦੀਆਂ ਵੱਢੀਆਂ ਹੋਈਆਂ ਨੇ ਪਹਿਲਾਂ ਘੋੜਿਆਂ ਨੇ?
ਹਾਂਜੀ।
ਹੂੰ। ਫਿਰ ਮਨ ਦੇ ਵਿੱਚ ਡਰ ਨਹੀਂ ਲੱਗਿਆ ਕਿ ਜੇ ਮੈਂ ਘੋੜਸਵਾਰੀ ਕਰਨ ਲੱਗੀ ਉਹਦੇ ਮੇਰੇ ਦੰਦੀ ਵੱਢੀ?
ਨਹੀਂ।
ਹੂੰ।
ਮੈਨੂੰ ਡਰ ਨਹੀਂ ਲੱਗਿਆ ਵੀ ਘੋੜੇ ਦੰਦੀ ਵੱਢਣਗੇ।
ਹੂੰ। ਇਹ ਗੱਲਾਂ ਕਿਹਨੇ ਦੱਸੀਆਂ ਨੇ ਕਿ ਜੇ ਘੋੜਾ ਕੰਨ ਪਿੱਛੇ ਨੂੰ ਕਰੇ ਵੀ ਜਿਹੜਾ ਦੰਦੀ ਵੱਢ ਸਕਦਾ ਜਾਂ ਦਲੱਤਾਂ ਮਾਰ ਸਕਦਾ?
ਮਾਮੂ ਜੀ ਨੇ ਦੱਸੀਆਂ ਨੇ।
ਹੂੰ। ਇਹ ਗੱਲਾਂ ਤਾਂ ਹੁਣ ਦਿਮਾਗ ਤੇ ਚੜ੍ਹ ਗਈਆਂ।
ਹਾਂਜੀ, ਚੜ੍ਹ ਗਈਆਂ ਨੇ ਦਿਮਾਗ ਤੇ ਹੁਣ ਤਾਂ।
ਹੂੰ। ਲਹਿੰਦੀਆਂ ਨਹੀਂ?
ਨਹੀਂ।
ਨਹੀਂ, ਜਿੰਨੀ ਕੁ ਤੁਹਾਡੀ ਉਮਰ ਆ ਕਿ ਅੱਠ ਕੁ ਸਾਲ ਦੀ ਉਮਰ ਆ ਤੁਹਾਡੀ?
ਹਾਂਜੀ।
ਇਸ ਉਮਰ ਦੇ ਵਿੱਚ ਤਾਂ ਹੁਣ ਅੱਜ ਕੱਲ੍ਹ ਤਾਂ ਬੱਚੇ ਜਿਹੜੇ ਫੋਨ ਬਹੁਤ ਚਲਾਉਂਦੇ ਨੇ, ਤੁਸੀਂ ਫੋਨ ਨਹੀਂ ਚਲਾਉਂਦੇ?
ਨਹੀਂ।
ਜਮਾਂ ਵੀ ਨਹੀਂ ਚਲਾਉਂਦੇ ਜਾਂ ਮਾੜਾ ਮੋਟਾ?
ਨਹੀਂ ਚਲਾਉਂਦੀ।
ਜੀ ਨਹੀਂ ਕਰਦਾ ਕਿ ਆਮ ਬੱਚਿਆਂ ਵਾਂਗ ਜਿਹੜਾ ਫੋਨ ਚਲਾਓ, ਤੁਸੀਂ ਘੋੜਸਵਾਰੀ ਵੱਲ ਜਾਈ ਜਾ ਰਹੇ ਹੋ?
ਨਹੀਂ।
ਸਕੂਲ ਦੇ ਵਿੱਚ ਤੁਹਾਡੇ ਨਾਲ ਦੇ ਹੋਰ ਵਿਦਿਆਰਥਣਾਂ ਵਿਦਿਆਰਥੀ ਹੋਣਗੇ, ਸਾਥੀ ਦੋਸਤ ਮਿੱਤਰ ਹੋਣਗੇ, ਉਹਨਾਂ ਨੂੰ ਦੱਸਦੇ ਹੋ ਘੋੜਸਵਾਰੀ ਬਾਰੇ?
ਹਾਂਜੀ।
ਉਹ ਕੀ ਕਹਿੰਦੇ ਨੇ?
ਉਹ ਕਹਿੰਦੇ ਨੇ ਬਹੁਤ ਵਧੀਆ।
ਹੂੰ।
ਹੂੰ।
ਕੀ ਹੁਣ ਮਾਪਿਆਂ ਨੂੰ ਫਿਰ ਜਿੱਦ ਨਹੀਂ ਕੀਤੀ ਕਿ ਆਪਣੇ ਘਰੇ ਵੀ ਘੋੜੇ ਰੱਖਣੇ ਨੇ?
ਕੀਤੀ ਸੀ, ਕਹਿੰਦੇ ਤੂੰ ਨਾਨਕੇ ਰਹਿ ਲਾ।
ਹੂੰ।
ਹੂੰ।
ਨਾਨਕੇ ਰਹਿਣਾ ਫਿਰ?
ਹਾਂਜੀ।
ਨਾਨਕੇ ਜੀ ਲੱਗ ਜੂਗਾ?
ਹਾਂਜੀ।
ਘੋੜਿਆਂ ਦਾ ਜੀ ਲੱਗ ਜੂ?
ਹਾਂਜੀ।
ਇੰਨਾ ਸ਼ੌਂਕ ਪੈ ਗਿਆ ਘੋੜਿਆਂ ਦਾ?
ਹਾਂਜੀ।
ਹੂੰ। ਹੋਰ ਕੀ ਕੀ ਪਤਾ ਘੋੜਿਆਂ ਬਾਰੇ?
ਘੋੜਿਆਂ ਦਾ ਨੀਰਾ ਚਾਰਾ ਉਹਨਾਂ ਨੂੰ ਟਾਈਮ 'ਤੇ ਪਾਉਣਾ, ਪਾਣੀ ਉਹਨਾਂ ਨੂੰ ਟਾਈਮ 'ਤੇ ਪਿਆਉਣਾ।
ਸਾਰਾ ਕੁਝ ਧਿਆਨ ਰੱਖਦੇ ਹੋ ਫਿਰ ਇੰਨੀ ਕੁ ਉਮਰ ਦੇ ਵਿੱਚ?
ਹਾਂਜੀ।
ਵੱਡੀ ਉਮਰ ਦੇ ਵਿੱਚ ਹੋ ਕੇ ਜਿਹੜਾ ਘੋੜੇ ਰੱਖਣ ਦਾ ਸ਼ੌਂਕ ਪੈ ਗਿਆ ਕਿ ਹੁਣ ਰੱਖਣਾ ਹੀ ਨੇ ਘੋੜੇ?
ਵੱਡੇ ਹੋ ਕੇ ਰੱਖੂ ਮੀਨਸ ਚੌਦਾਂ ਪੰਦਰਾਂ ਸਾਲ ਦੀ ਉਮਰ।
ਚੌਦਾਂ ਪੰਦਰਾਂ ਸਾਲ ਦੀ ਉਮਰ 'ਚ ਘੋੜੇ ਰੱਖਣ ਦਾ ਸ਼ੌਂਕ ਸੋਚ ਲਿਆ।
ਹਾਂਜੀ।
ਵੱਡੀ ਵੱਡੇ ਹੋ ਕੇ ਬਣਨਾ ਕੀ ਆ? ਕੀ ਘੋੜੇ ਹੀ ਰੱਖਣੇ ਨੇ ਜਾਂ ਕੁਛ ਹੋਰ ਵੀ ਸੋਚਦੇ ਹੋ? ਮਾਪੇ ਬਹੁਤ ਕੁਝ ਸੋਚਦੇ ਹੋਣਗੇ, ਉਹ ਕਹਿੰਦੇ ਹੋਣਗੇ ਕਿ ਅਸੀਂ ਆਪਣੀ ਧੀ ਨੂੰ ਕੁਛ ਬਣਾਉਣਾ ਜਾਂ ਡਾਕਟਰ ਜਾਂ ਕੁਝ ਹੋਰ।
ਕਿ ਬਟ ਮੈਂ ਤਾਂ ਘੋੜ ਸਵਾਰ ਬਣਨਾ ਅਤੇ ਘੋੜ ਸਵਾਰ ਦੇ ਨਾਲ ਨਾਲ ਜੇ ਮੀਨਜ਼ ਗੇਮਸ 'ਚ ਘੱਟ ਇੰਟਰਸਟ ਹੋਇਆ ਤਾਂ ਮੈਂ ਬਣ ਜੂ ਵੈਟਨਰੀ ਦੀ ਡਾਕਟਰ ਘੋੜਿਆਂ ਦੀ।
ਹੂੰ, ਲਿੰਕ ਘੋੜਿਆਂ ਨਾਲ ਹੀ ਰੱਖਣਾ।
ਹਾਂਜੀ, ਲਿੰਕ ਘੋੜਿਆਂ ਨਾਲ ਰੱਖ।
ਗੇਮ ਵੀ ਕਰਦੇ ਹੋ ਕੋਈ?
ਗੇਮ ਹੁਣ ਜੰਪਿੰਗ ਕਰਦੀ ਹਾਂ ਮੈਂ ਅਤੇ ਕਿੱਲਾ ਪੱਟਣ ਦੀ।
ਹੂੰ। ਕਿੱਲਾ, ਉਹ ਵੀ ਘੋੜਿਆਂ ਵਾਲੀ, ਕਿੱਲਾ ਪੱਟਣ ਵਾਲੀ।
ਹਾਂਜੀ।
ਕਿੱਲਾ ਪੱਟ ਲੈਂਦੇ ਹੋ ਘੋੜਿਆਂ ਨੂੰ?
ਹਜੇ ਮੇਰੀ ਟ੍ਰੇਨਿੰਗ ਚੱਲ ਰਹੀ ਹੈ ਕਿੱਲੇ ਪੱਟਣ ਦੀ, ਉਹ ਥੋੜ੍ਹਾ ਥੋੜ੍ਹਾ ਪੱਟ ਲੈਂਦੀ।
ਹੂੰ। ਇਹ ਟ੍ਰੇਨਿੰਗ ਕਿੱਥੋਂ ਲੈਂਦੇ ਹੋ ਇੱਥੋਂ ਫਿਰ, ਨਾਨਕਿਆਂ ਤੋਂ ਲੈਂਦੇ ਹੋ?
ਹਾਂਜੀ, ਨਾਨਕੇ ਤੋਂ।
ਹੂੰ। ਨਾਲ ਦੇ ਸਕੂਲ ਦੇ ਹੋਰ ਜਿਹੜੇ ਸਾਥੀ ਨੇ ਤੁਹਾਡੇ, ਜਿਹੜੇ ਨਾਲ ਪੜ੍ਹਦੇ ਨੇ, ਉਹ ਕੀ ਕਹਿੰਦੇ ਨੇ? ਉਹ ਉਹ ਕਹਿੰਦੇ ਨੇ ਕਿ ਅਸੀਂ ਵੀ ਘੋੜਸਵਾਰੀ ਸਿੱਖਣੀ ਹੈ, ਜਾਂ ਤੁਹਾਨੂੰ ਕਹਿੰਦੇ ਨੇ ਕਿ ਵੀ ਫੋਨ ਚਲਾਇਆ ਕਰ ਜਾਂ ਹੋਰ ਕੁਝ ਪੜ੍ਹਿਆ ਕਰ?
ਫੋਨ ਕਹਿੰਦੇ ਨੇ ਵੀ ਫੋਨ ਚਲਾ ਲਿਆ ਕਰ, ਮੀਨਜ਼ ਘੋੜ ਸਵਾਰੀ ਵੱਲ ਧਿਆਨ ਨਹੀਂ ਰਹਿੰਦਾ ਤੇਰਾ, ਪੜ੍ਹ ਪੁੜ੍ਹ ਲਿਆ ਕਰ।
ਹੂੰ। ਹੂੰ।
ਮੈਂ ਕਿਹਾ ਮੈਂ ਪੜ੍ਹਦੀ ਹਾਂ ਅਤੇ ਮੈਂ ਫੋਨ ਤਾਂ ਦੇਖਣਾ ਹੀ ਨਹੀਂ।
ਹੂੰ। ਹੂੰ।
ਹਾਂਜੀ।
ਇਹ ਜਵਾਬ ਦੇ ਦਿੰਦੇ ਉਹਨਾਂ ਨੂੰ ਫਿਰ ਕਿ ਮੈਂ ਤਾਂ ਘੋੜਸਵਾਰੀ ਵੱਲੇ ਲੈਣਾ।
ਹਾਂਜੀ।
ਫਿਰ ਜਦੋਂ ਸਕੂਲ ਜਾਂਦੇ ਹੋ ਜਾਂ ਆਪਦੇ ਟੀਚਰਾਂ ਨੂੰ, ਅਧਿਆਪਕਾਂ ਨੂੰ ਵੀ ਦੱਸਦੇ ਹੋਵੋਗੇ ਕਿ ਮੈਂ ਘੋੜਸਵਾਰੀ ਕਰਦੀ ਹਾਂ ਨਾਨਕੇ ਜਾ ਕੇ, ਉਹ ਕੀ ਕਹਿੰਦੇ ਨੇ?
ਉਹ ਕਹਿੰਦੇ ਨੇ ਵੀ ਬਹੁਤ ਵਧੀਆ।
ਹੂੰ। ਇਹ ਨੀ ਛੋਟੀ ਉਮਰ ਦੇ ਵਿੱਚ ਤੁਹਾਨੂੰ, ਹਾਲਾਂਕਿ ਮਾਮੇ ਤੋਂ ਤਾਂ ਸਾਰਾ ਕੁਝ ਸਿੱਖਿਆ, ਮਾਂ ਪਿਓ ਇਹ ਨਹੀਂ ਕਹਿੰਦੇ ਕਿ ਸੱਟ ਲੱਗ ਜੂਗੀ, ਜਿਹੜਾ ਕੁਝ ਜਿਹੜੀ ਸੱਟ ਲੱਗੂ, ਕੋਈ ਟੁੱਟ ਜੂਗਾ ਛੋਟੀ ਉਮਰ ਦੇ ਵਿੱਚ ਜੇ ਘੋੜੇ ਤੋਂ ਗਿਰ ਕੇ?
ਜੀ। ਹਾਂਜੀ, ਕਹਿੰਦੇ ਨੇ।
ਹੂੰ। ਇਹ ਮੰਨਦੇ ਨਹੀਂ ਹੈਗੇ?
ਨਹੀਂ ਮੰਨਦੇ।
ਹੂੰ। ਕਹਿੰਦੇ ਨਹੀਂ ਕਿ ਮਾਮੇ ਨੇ ਵਿਗਾੜ ਦੇਣੀ ਹੈ?
ਹਮ, ਕਹਿੰਦੇ ਨੇ।
ਕਹਿੰਦੇ ਨੇ। ਇਹ ਕੀ ਕਹਿੰਦੇ ਹੋ?
ਕਿਹਾ ਘੋੜਿਆਂ 'ਚ ਜੇ ਪੈ ਗਏ ਫੇਰ ਕਿਹੜਾ ਵਿਗੜਨਾ।
ਹੂੰ। ਉਹ ਕਹਿੰਦੇ ਨਹੀਂ ਕਿ ਸੱਟ ਖਾ ਲਓਗੇ?
ਕਹਿੰਦੇ ਨੇ।
ਹੂੰ।
ਸੱਟ ਖਾ ਲਊ, ਮੈਂ ਕੀ ਕੁਛ ਨਹੀਂ ਹੁੰਦਾ।
ਹੂੰ, ਦੇਖੀ ਜਾਊਗੀ ਜੀ ਹੋਊਗੀ।
ਹੂੰ, ਜੋ ਦੇਖੀ ਜਾਊ।
ਹੂੰ। ਹੂੰ। ਹੁਣ ਜਦ ਤੁਸੀਂ ਇੱਥੇ ਘੋੜਾ ਚਲਾ ਰਹੇ ਸੀ, ਉਹ ਜਿਹੜਾ ਘੋੜਾ ਉਹ ਉਹਨੂੰ ਕੀ ਕਹਿੰਦੇ ਨੇ, ਪਿੱਛੇ ਨੂੰ ਹੋ ਰਿਹਾ ਸੀ ਜਾਂ ਟੱਪ ਰਿਹਾ ਸੀ, ਡਰ ਨਹੀਂ ਲੱਗਿਆ ਉਸ ਵਕਤ?
ਨਹੀਂ,
ਹੂੰ।
ਡਰ ਨਹੀਂ ਲੱਗਿਆ ਇਸ।
ਲੋਕ ਹੋਰ ਹੋਰ ਲੋਕ ਤਾਂ ਜਿਹੜੇ ਮੇਲੇ 'ਚ ਉਹ ਤਾਂ ਆਸੇ ਪਾਸੇ ਨੂੰ ਹੋਈ ਜਾਂਦੇ ਡਰਦੇ, ਤੁਸੀਂ ਉੱਪਰ ਬੈਠੇ ਨਹੀਂ ਡਰੇ?
ਨਹੀਂ।
ਹੂੰ। ਇੰਨਾ ਪਿਆਰ ਪੈ ਗਿਆ ਘੋੜਿਆਂ ਦਾ।
ਹਾਂਜੀ।
ਹੂੰ। ਇਹਨੇ ਇਸ ਜਿਹੜੇ ਨਾਨਕਿਆਂ ਦਾ ਤੁਹਾਡਾ ਜਿਹੜਾ ਭਾਈ ਡੱਲ ਸਿੰਘ ਸਟੱਡ ਫਾਰਮ, ਇਹਦੇ ਵਿੱਚੋਂ ਕੋਈ ਫੇਵਰੇਟ ਘੋੜਾ ਵੀ ਹੈ?
ਹਾਂਜੀ, ਮੇਰਾ ਫਰਜ਼ੰਦ ਹੈ ਘੋੜਾ, ਉਹ ਵਿਚਾਲੇ ਖੜਾ ਘੋੜਾ।
ਹੂੰ। ਹੂੰ। ਉਹਦੀ ਘੋੜ ਸਵਾਰੀ ਕਰਦੇ ਹੋ?
ਨਹੀਂ, ਉਹਦੀ ਨਹੀਂ ਕਰਦੇ, ਉਹ ਹਜੇ ਬੱਚਾ ਹੀ ਹੈ।
ਹੂੰ।
ਉਹ ਨਾ ਕਰਾਮਾਤੀ ਬਲੱਡ ਲਾਈਨ ਦਾ ਘੋੜਾ ਹੈ।
ਹੂੰ।
ਤਾਂ ਹੀ।
ਅੱਛਾ, ਇੰਨੀ ਕੁ ਅੱਠ ਸਾਲ ਦੀ ਉਮਰ ਦੇ ਵਿੱਚ ਬਲੱਡ ਲਾਈਨ ਦਾ ਵੀ ਪਤਾ ਵੀ ਕਿ ਕਿਹੜੀ ਬਲੱਡ ਲਾਈਨ ਦਾ ਕਿਹੜਾ ਘੋੜਾ।
ਹਾਂਜੀ।
ਹੂੰ। ਕਿਹੜੇ ਘੋੜੇ ਦੀ ਜਿਹੜੀ ਜ਼ਿਆਦਾਤਰ ਨਾਨਕੇ ਜਿਹੜੇ ਘੋੜੇ ਨੇ ਉਹਨਾਂ ਚੋਂ ਕਿਹੜੇ ਦੀ ਜਿਹੜੀ ਘੋੜਸਵਾਰੀ ਜ਼ਿਆਦਾ ਕਰਨਾ ਪਸੰਦ ਆ?
ਇਹ ਸਰਤਾਜ ਤੇ ਜ਼ਿਆਦਾ ਕਰਦੇ, ਉਹ ਉਹਦੀ ਨਸਲ ਹੈ ਮਾਰਵਾੜੀ।
ਹੂੰ।
ਹਾਂਜੀ।
ਪਤਾ ਕਿ ਕਿਹੜੇ ਘੋੜੇ ਦੀ ਕਿਹੜੀ ਨਸਲ ਆ।
ਹਾਂਜੀ।
ਜਿਹੜਾ ਸਰਤਾਜ ਘੋੜਾ ਕ- ਖਰਾਬੀ ਨਹੀਂ ਕਰਦਾ ਸੱਟ, ਜਿਹੜਾ ਉਹਨੂੰ ਕੀ ਕਹਿੰਦੇ ਨੇ, ਜਿ- ਜਿਸ ਤਰੀਕੇ ਤੁਸੀਂ ਕਿਹਾ ਕਿ ਕੰਨ ਪਿੱਛੇ ਨੂੰ ਕਰਦਾ, ਫਿਰ ਦੰਦੀ ਵੱਢਦਾ ਜਾਂ ਲੱਤਾਂ ਮਾਰਦਾ, ਉਵੇਂ ਨਹੀਂ ਮਾਰਦਾ?
ਨਹੀਂ।
ਇਸੇ ਕਰਕੇ ਪਸੰਦ ਆ ਉਹ?
ਜੀ, ਪਸੰਦ ਤਾਂ ਉਹ ਸਾਰੇ ਹੀ ਨੇ, ਬਟ ਜ਼ਿਆਦਾ ਮੈਨੂੰ ਫਰਜ਼ੰਦ ਆ ਅਤੇ ਘੋੜ ਸਵਾਰੀ ਲਈ ਸਰਤਾਜ।
ਹੂੰ ਹੁਣ ਫਿਰ ਇਹ ਇਹ ਤਸਵੀਰ ਦੇਖ ਕੇ ਵੀ ਮਾਪੇ ਕਹਿਣਗੇ ਕਿ ਉੱਥੇ ਵੀ ਹੁਣ ਘੋੜਸਵਾਰੀਆਂ ਦੀਆਂ ਗੱਲਾਂ ਕਰਨ ਲੱਗ ਗਏ।
ਹਾਂਜੀ।
ਹੂੰ ਫਿਰ ਕੀ ਕਹੋਗੇ ਉਹਨਾਂ ਨੂੰ?
ਕੁਛ ਨਹੀਂ ਕਹੂੰ।
ਹੂੰ ਤਾਂ ਤਸਵੀਰ ਦੇਖੋ ਕਿ ਛੋਟੀ ਬੱਚੀ ਅੱਠ ਸਾਲ ਦੀ ਉਮਰ ਦੇ ਵਿੱਚ ਨਾਨਕੇ ਜੂਨ ਦੀਆਂ ਛੁੱਟੀਆਂ ਦੇ ਵਿੱਚ ਰਹਿਣ ਆਉਂਦੀ ਹੈ ਤੇ ਘੋੜਸਵਾਰੀ ਦਾ ਸ਼ੌਂਕ ਪੈ ਗਿਆ। ਹਾਲਾਂਕਿ ਉਹ ਕਹਿੰਦੀ ਹੈ ਕਿ ਪੜ੍ਹਾਈ ਵੀ ਨਾਲ ਕਰੂੰਗੀ। ਜੋ ਅੱਜ ਕੱਲ੍ਹ ਬੱਚੇ ਫੋਨ ਚਲਾਈ ਜਾਂਦੇ ਨੇ, ਉਸ ਦੇ ਵਿੱਚ ਸ਼ੌਂਕ ਨਹੀਂ ਹੈ, ਪਰ ਉਹ ਕਹਿੰਦੀ ਹੈ ਕਿ ਘੋੜਸਵਾਰੀ ਨਾਲ ਇੰਨਾ ਸ਼ੌਂਕ ਆ ਕਿ ਅੱਠ ਸਾਲ ਦੀ ਉਮਰ ਦੇ ਵਿੱਚ ਇਹ ਵੀ ਪਤਾ ਕਿ ਕਿਹੜਾ ਘੋੜਾ ਕਿਹੜੀ ਬਲੱਡ ਲਾਈਨ ਦਾ ਜਾਂ ਕਿਸ ਨਸਲ ਦਾ। ਇਸ ਤੁਸੀਂ ਦੇਖੋ ਕਿ ਬੱਚੀ ਕਿਸ ਤਰੀਕੇ ਦਾ ਜਿਹੜਾ ਹੌਸਲਾ ਲੈ ਕੇ, ਹਾਲਾਂਕਿ ਇੱਥੇ ਕਹੀ ਜਾ ਰਿਹਾ ਕਿ ਛੋਟੇ ਬੱਚੇ ਫੋਨਾਂ 'ਚ ਪੈ ਰਹੇ ਨੇ, ਕਿ ਕੁਝ ਅਜਿਹੀਆਂ ਤਸਵੀਰਾਂ ਨੇ ਕਿ ਜਿਹੜੀਆਂ ਦੇ ਉੱਪਰ ਮਾਣ ਕਰਨ ਨੂੰ ਜਿਹੜਾ ਲੋਕਾਂ ਦਾ ਮਨ ਵੀ ਕਰਦਾ।